ਬਈ ਜੇਕਰ ਤੁਸੀਂ ਕਿਸੇ ਨਵੇਂ ਸ਼ਹਿਰ 'ਚ ਘੁੰਮਣ ਚਾਹੋਗੇ ਤਾਂ ਉੱਥੇ ਦੀ ਹਰ ਗਲੀ ਤੇ ਹਰ ਇਮਾਰਤ ਦੇ ਸਾਹਮਣੇ ਫੋਟੋ ਖਿਚਵਾਉਣਾ ਤਾਂ ਬਣਦਾ ਹੀ ਹੈ ਨਾ ਫਿਰ। ਇਸੇ ਤਰ੍ਹਾਂ ਹੀ ਇੱਕ ਕੁੜੀ ਨੇ ਵੀ ਕੀਤਾ। ਉਹਨੂੰ ਇਸ ਤਰ੍ਹਾਂ ਲੱਗਾ ਕਿ ਚਲੋ ਇੱਕ ਫੋਟੋ ਹੀ ਖਿਚਵਾ ਲਈ ਜਾਵੇ, ਪਰ ਉੱਥੇ ਜੋ ਹੋਇਆ ਉਸ ਨਾਲ ਲੜਕੀ ਵਿਚਾਰੀ ਨੂੰ ਇੰਨੀ ਸ਼ਰਮ ਮਹਿਸੂਸ ਹੋਈ ਕਿ ਉਹ ਵਿਚਾਰੀ ਉੱਥੋਂ ਦੌੜ ਹੀ ਗਈ। ਲੋ ਜੀ, ਕੰਟੈਂਟ ਕ੍ਰੀਏਟਰ ਸੋਨਾਲੀ ਮੰਧਿਆਨ ਨੇ ਹਾਲ ਹੀ ਵਿੱਚ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਵੀਡੀਓ ਪੋਸਟ ਕੀਤਾ ਜਿਸ ਵਿੱਚ ਕਿ ਉਹ Paris ਸ਼ਹਿਰ ਵਿੱਚ ਹੈ। ਉਹਨੇ ਕਿਹਾ ਕਿ ਮੈਂ ਸਿਰਫ ਫੋਟੋਆਂ ਕਲਿੱਕ ਕਰ ਰਹੀ ਸੀ। ਉਹ Paris ਦਾ ਦੌਰਾ ਕਰ ਰਹੀ ਸੀ। ਫਿਰ ਉਹ ਇੱਕ ਸੜਕ ਤੇ ਪਹੁੰਚੀ ਜਿੱਥੇ ਬਹੁਤ ਸਾਰੇ ਰੈਸਟੋਰੈਂਟ ਤੇ ਪਬ ਸਨ। ਸੜਕ ਦੇ ਕਿਨਾਰੇ ਕਈ ਮੁੰਡੇ ਕੁੜੀਆਂ ਖੜੇ ਸੀ। ਸੋਨਾਲੀ ਉਹਨਾਂ ਸਾਰਿਆਂ ਦੇ ਵਿਚਕਾਰ ਸੜਕ ਤੇ ਖੜੀ ਹੋ ਗਈ ਤੇ ਫੋਟੋ ਖਿਚਾਉਣ ਲੱਗੀ। ਅਚਾਨਕ ਉਹਦਾ ਮਾਡਲ ਵਰਗਾ ਗਲੈਮਰਸ ਪੋਜ਼ ਤੇ ਲੁੱਕ ਦੇਖ ਕੇ ਲੋਕ ਇੰਨੇ ਪ੍ਰਭਾਵਿਤ ਹੋਏ ਕਿ ਉਹਨਾਂ ਨੇ ਸੋਨਾਲੀ ਲਈ ਤਾੜੀਆਂ ਵਜਾਉਣੀਆਂ ਸ਼ੁਰੂ ਕਰ ਦਿੱਤੀਆਂ। ਸਿਰਫ ਮਰਦ ਹੀ ਨਹੀਂ, ਔਰਤਾਂ ਨੇ ਵੀ ਉਸ ਲਈ ਤਾੜੀਆਂ ਵਜਾਉਣੀਆਂ ਸ਼ੁਰੂ ਕਰ ਦਿੱਤੀਆਂ। ਇਸ ਨਾਲ ਸੋਨਾਲੀ ਖੁਸ਼ ਹੋ ਗਈ। ਹਾਲਾਂਕਿ ਉਹ ਵੀ ਇਸ ਸਥਿਤੀ ਵਿੱਚ ਸ਼ਰਮ ਮਹਿਸੂਸ ਕਰਨ ਲੱਗੀ, ਜਿਸ ਕਾਰਨ ਉਹ ਤੇਜ਼ੀ ਨਾਲ ਉੱਥੋਂ ਭੱਜ ਗਈ। ਉਹਨਾਂ ਦੀ ਇਸ ਵੀਡੀਓ ਨੂੰ ਬਹੁਤ ਵਿਊਜ਼ ਮਿਲ ਚੁੱਕੇ ਨੇ ਤੇ ਕਈ ਲੋਕਾਂ ਨੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਇੱਕ ਨੇ ਤੇ ਕਿਹਾ ਕਿ ਉਹ ਲੋਕ ਬਹੁਤ ਚੰਗੇ ਨੇ, ਉਹ ਸਿਰਫ ਕੁੜੀ ਨੂੰ ਹੱਲਾਸ਼ੇਰੀ ਦੇ ਰਹੇ ਨੇ। ਇੱਕ ਨੇ ਕਿਹਾ ਕਿ ਜੇਕਰ ਭਾਰਤ ਵਰਗੇ ਦੇਸ਼ ਵਿੱਚ ਕਿਸੇ ਨੇ ਐਸਾ ਕੀਤਾ ਹੁੰਦਾ ਤਾਂ ਉਹਨੂੰ ਹਰਾਸਮੈਂਟ ਕਿਹਾ ਜਾਣਾ ਸੀ। ਇੱਕ ਨੇ ਕਿਹਾ ਕਿ ਕੁੜੀ ਇਸ ਪਲ ਨੂੰ ਸਾਰੀ ਉਮਰ ਯਾਦ ਰੱਖੇਗੀ ਤੇ ਇੱਕ ਨੇ ਕਿਹਾ ਕਿ ਉਹ ਇਸ ਵੀਡੀਓ ਨੂੰ ਦੇਖ ਕੇ ਹਰ ਵਾਰ ਸ਼ਰਮਿੰਦਾ ਮਹਿਸੂਸ ਜ਼ਰੂਰ ਕਰੇਗੀ। ਤੁਹਾਡੀ ਕੀ ਰਾਏ ਹੈ? ਤੁਸੀਂ ਆਪਣੀ ਰਾਏ ਦੱਸ ਦਿਓ। ਬਈ ਜੇਕਰ ਤੁਸੀਂ ਕਿਸੇ ਨਵੇਂ ਸ਼ਹਿਰ 'ਚ ਘੁੰਮਣ ਚਾਹੋਗੇ ਤਾਂ ਉੱਥੇ ਦੀ ਹਰ ਗਲੀ ਤੇ ਹਰ ਇਮਾਰਤ ਦੇ ਸਾਹਮਣੇ ਫੋਟੋ ਖਿਚਵਾਉਣਾ ਤਾਂ ਬਣਦਾ ਹੀ ਹੈ ਨਾ ਫਿਰ। ਇਸੇ ਤਰ੍ਹਾਂ ਹੀ ਇੱਕ ਕੁੜੀ ਨੇ ਵੀ ਕੀਤਾ। ਉਹਨੂੰ ਇਸ ਤਰ੍ਹਾਂ ਲੱਗਾ ਕਿ ਚਲੋ ਇੱਕ ਫੋਟੋ ਹੀ ਖਿਚਵਾ ਲਈ ਜਾਵੇ, ਪਰ ਉੱਥੇ ਜੋ ਹੋਇਆ ਉਸ ਨਾਲ ਲੜਕੀ ਵਿਚਾਰੀ ਨੂੰ ਇੰਨੀ ਸ਼ਰਮ ਮਹਿਸੂਸ ਹੋਈ ਕਿ ਉਹ ਵਿਚਾਰੀ ਉੱਥੋਂ ਦੌੜ ਹੀ ਗਈ। ਲੋ ਜੀ, ਕੰਟੈਂਟ ਕ੍ਰੀਏਟਰ ਸੋਨਾਲੀ ਮੰਧਿਆਨ ਨੇ ਹਾਲ ਹੀ ਵਿੱਚ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਵੀਡੀਓ ਪੋਸਟ ਕੀਤਾ ਜਿਸ ਵਿੱਚ ਕਿ ਉਹ Paris ਸ਼ਹਿਰ ਵਿੱਚ ਹੈ। ਉਹਨੇ ਕਿਹਾ ਕਿ ਮੈਂ ਸਿਰਫ ਫੋਟੋਆਂ ਕਲਿੱਕ ਕਰ ਰਹੀ ਸੀ। ਉਹ Paris ਦਾ ਦੌਰਾ ਕਰ ਰਹੀ ਸੀ। ਫਿਰ ਉਹ ਇੱਕ ਸੜਕ ਤੇ ਪਹੁੰਚੀ ਜਿੱਥੇ ਬਹੁਤ ਸਾਰੇ ਰੈਸਟੋਰੈਂਟ ਤੇ ਪਬ ਸਨ। ਸੜਕ ਦੇ ਕਿਨਾਰੇ ਕਈ ਮੁੰਡੇ ਕੁੜੀਆਂ ਖੜੇ ਸੀ। ਸੋਨਾਲੀ ਉਹਨਾਂ ਸਾਰਿਆਂ ਦੇ ਵਿਚਕਾਰ ਸੜਕ ਤੇ ਖੜੀ ਹੋ ਗਈ ਤੇ ਫੋਟੋ ਖਿਚਾਉਣ ਲੱਗੀ। ਅਚਾਨਕ ਉਹਦਾ ਮਾਡਲ ਵਰਗਾ ਗਲੈਮਰਸ ਪੋਜ਼ ਤੇ ਲੁੱਕ ਦੇਖ ਕੇ ਲੋਕ ਇੰਨੇ ਪ੍ਰਭਾਵਿਤ ਹੋਏ ਕਿ ਉਹਨਾਂ ਨੇ ਸੋਨਾਲੀ ਲਈ ਤਾੜੀਆਂ ਵਜਾਉਣੀਆਂ ਸ਼ੁਰੂ ਕਰ ਦਿੱਤੀਆਂ। ਸਿਰਫ ਮਰਦ ਹੀ ਨਹੀਂ, ਔਰਤਾਂ ਨੇ ਵੀ ਉਸ ਲਈ ਤਾੜੀਆਂ ਵਜਾਉਣੀਆਂ ਸ਼ੁਰੂ ਕਰ ਦਿੱਤੀਆਂ। ਇਸ ਨਾਲ ਸੋਨਾਲੀ ਖੁਸ਼ ਹੋ ਗਈ। ਹਾਲਾਂਕਿ ਉਹ ਵੀ ਇਸ ਸਥਿਤੀ ਵਿੱਚ ਸ਼ਰਮ ਮਹਿਸੂਸ ਕਰਨ ਲੱਗੀ, ਜਿਸ ਕਾਰਨ ਉਹ ਤੇਜ਼ੀ ਨਾਲ ਉੱਥੋਂ ਭੱਜ ਗਈ।
ਉਹਨਾਂ ਦੀ ਇਸ ਵੀਡੀਓ ਨੂੰ ਬਹੁਤ ਵਿਊਜ਼ ਮਿਲ ਚੁੱਕੇ ਨੇ ਤੇ ਕਈ ਲੋਕਾਂ ਨੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਇੱਕ ਨੇ ਤੇ ਕਿਹਾ ਕਿ ਉਹ ਲੋਕ ਬਹੁਤ ਚੰਗੇ ਨੇ, ਉਹ ਸਿਰਫ ਕੁੜੀ ਨੂੰ ਹੱਲਾਸ਼ੇਰੀ ਦੇ ਰਹੇ ਨੇ। ਇੱਕ ਨੇ ਕਿਹਾ ਕਿ ਜੇਕਰ ਭਾਰਤ ਵਰਗੇ ਦੇਸ਼ ਵਿੱਚ ਕਿਸੇ ਨੇ ਐਸਾ ਕੀਤਾ ਹੁੰਦਾ ਤਾਂ ਉਹਨੂੰ ਹਰਾਸਮੈਂਟ ਕਿਹਾ ਜਾਣਾ ਸੀ। ਇੱਕ ਨੇ ਕਿਹਾ ਕਿ ਕੁੜੀ ਇਸ ਪਲ ਨੂੰ ਸਾਰੀ ਉਮਰ ਯਾਦ ਰੱਖੇਗੀ ਤੇ ਇੱਕ ਨੇ ਕਿਹਾ ਕਿ ਉਹ ਇਸ ਵੀਡੀਓ ਨੂੰ ਦੇਖ ਕੇ ਹਰ ਵਾਰ ਸ਼ਰਮਿੰਦਾ ਮਹਿਸੂਸ ਜ਼ਰੂਰ ਕਰੇਗੀ। ਤੁਹਾਡੀ ਕੀ ਰਾਏ ਹੈ? ਤੁਸੀਂ ਆਪਣੀ ਰਾਏ ਦੱਸ ਦਿਓ।